ਸਰ ਇਹ ਮਹਾਨ ਉਪਰਾਲਾ ਜਿਹੜਾ ਹੈ ਇਹ ਸਾਡੇ ਭੈਣ ਜੀ ਰਜਨੀ ਬਾਲਾ ਜੀ ਦੁਆਰਾ ਕੀਤਾ ਗਿਆ ਜੀ ਤੇ ਅਸੀਂ ਤਾਂ ਜਿੱਦਾਂ ਇਹ ਸਾਡੇ ਨਾਲ ਅਸੀਂ ਮਿਲ ਕੇ ਜਿੱਦਾਂ ਇਹ ਸਭ ਕਰਦੇ ਆਂ ਬਾਕੀ ਸਾਰਾ ਜੋ ਵੀ ਤਾਮ-ਜਾਮ ਜੋ ਵੀ ਸਾਰਾ ਦਾਨ ਵਗੈਰਾ ਉਹ ਸਭ ਸਾਡੇ ਭੈਣ ਜੀ ਕਰਦੇ ਆ ਤੇ ਅਸੀਂ ਤਾਂ ਇਹਨਾਂ ਦੇ ਭਰਾ ਹੋਣ ਦੇ ਨਾਤੇ ਇਹਨਾਂ ਦਾ ਸਾਥ ਦੇਈਦਾ ਜੀ ਤੇ ਮੇਰੇ ਨਾਲ ਆਪਣੇ ਜਤਿੰਦਰ ਜੀ ਨੇ ਕੰਦੇਲ ਸਾਹਿਬ ਜੀ ਤੇ ਬਿਲਕੁਲ ਬਾਕੀ ਜੋ ਮੈਡਮ ਕਰ ਰਹੇ ਨੇ ਹੁਣ ਕਾਫੀ ਪਿੰਡਾਂ ਚੋਂ ਅਸੀਂ ਹੋ ਕੇ ਆਏ ਆ ਜੀ ਤੇ ਗਰੀਬ ਬੱਚਿਆਂ ਨੂੰ ਮੈਡਮ ਇਹ ਨਹੀਂ ਵੀ ਅੱਜ ਹੀ ਵੈਸੇ ਵੀ ਦਾਨ ਕਰਦੇ ਰਹਿੰਦੇ ਆ ਇਹਨਾਂ ਦਾ ਇੱਕ ਪਤਾ ਨਹੀਂ ਕੁਦਰਤੀ ਇਹਨਾਂ ਦਾ ਦਿਲੀ ਇਸ ਤਰ੍ਹਾਂ ਆ ਕਿ ਮੈਂ ਤਾਂ ਜਦੋਂ ਤਾਂ ਮਿਲਿਆ ਇਹਨਾਂ ਨੂੰ ਤੇ ਮੈਂ ਤਾਂ ਇਹੀ ਦੇਖਦਾ ਕਿ ਬਸ ਕਿਸੇ ਨੂੰ ਰਾਸ਼ਨ ਕਿਸੇ ਨੂੰ ਕਿਸ਼ ਕੋਸ਼ਟ ਸਾਨੂੰ ਕੁਛ ਇਹ ਤਾਂ ਤੁਹਾਨੂੰ ਲੋਹੜੀ ਦਾ ਮੌਕਾ ਆ ਤੇ ਇਹਨਾਂ ਨੇ ਕਿਹਾ ਸੀ ਮੈਂ ਗਰੀਬ ਬੱਚਿਆਂ ਨੂੰ ਹਰ ਸਾਲ ਦਾਨ ਕਰਦੀ ਪਰ ਲੋਹੜੀ ਤੋਂ ਇਲਾਵਾ ਵੀ ਮੈਂ ਦੇਖਿਆ ਜੀ ਜਦਾਂ ਅਸੀਂ ਕਈ ਪਿੰਡਾਂ ਵਿੱਚ ਗਏ ਪਹਿਲਾਂ ਤੇ ਉੱਥੇ ਵੀ ਜਿਹੜੇ ਕੋਈ ਪਤਾ ਲੱਗਦਾ ਕਿ ਇੱਥੇ ਬਈ ਜ਼ਰੂਰਤਮੰਦ ਆ ਉਹ ਨੂੰ ਚਾਵਲ ਲੈਤਾ ਕਣਕ ਲੈਤੀ ਆਟਾ ਲੈਤਾ ਕੇ ਲੈਤਾ ਤੇਲ ਲੈਤਾ ਉਹ ਤਾਂ ਮੇਰੇ ਸਾਹਮਣੇ ਕਈ ਵਾਰੀ ਜ਼ਾ ਹੋਇਆ ਵੀ ਅਸੀਂ ਭੈਣ ਜੀ ਪਰਚੇਜ਼ ਕਰਕੇ ਤਾਂ ਫੇ ਉਹ ਦਿੰਦੇ ਆ ਤੇ ਅਸੀਂ ਤਾਂ ਇਹੀ ਵਾਹਿਗੁਰੂ ਪ੍ਰਮਾਤਮਾਗੇ ਅਰਦਾਸ ਕਰਦੇ ਆ ਕਿ ਸਾਡੇ ਭੈਣ ਜੀ ਤੰਦਰੁਸਤ ਰਹਿਣ ਔਰ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਆ ਕਰਨ ਔਰ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਬਸ ਇਹੀ ਅਸੀਂ ਦੁਆ ਕਰਦੇ ਆਂ ਮੈਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਆ ਔਰ ਜਿਹੜੀਆਂ ਜਦ ਕੀ ਲੋਹੜੀ ਦੀਆਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਨੀ ਆ ਅੱਜ ਅਸੀਂ ਲੋਹੜੀ ਨੂੰ ਜਿਹਦਾ ਪ੍ਰੋਗਰਾਮ ਸਾਰੇ ਥਾਂ ਕਿਤੇ ਜਾ ਰਹੇ ਆ ਬੱਚਿਆਂ ਦੀਆਂ ਲੋਹੜੀਆਂ ਪਾਈਆਂ ਜਾ ਰਹੀਆਂ ਆ ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਹਾਤੜ ਸਾਡੇ ਗਰੀਬ ਪਰਿਵਾਰ ਆ ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾ ਤੇ ਅੱਜ ਮੈਂ ਇੱਥੇ ਪਹੁੰਚੀ ਆ ਇਹਨਾਂ ਦੇ ਕੋਲ ਜਿੰਨੇ ਛੋਟੇ-ਛੋਟੇ ਬੱਚੇ ਆ ਸਾਰਿਆਂ ਨਾਲ ਜਿਹਦਾ ਗਰਮ ਕੱਪੜੇ ਕੋਈ ਆ ਠੰਡ ਨੂੰ ਦੇਖਦੇ ਹੋਏ ਤੇ ਵੀ ਇਹਨਾਂ ਨੂੰ ਉਹ ਜਿਹੜਾ ਬੰਡਿਆ ਗਿਆ ਆ ਮੈਂ ਕਹਿੰਨੀ ਆ ਕਿ ਸਾਰਿਆਂ ਨੂੰ ਇਹ ਜਿਹੜਾ ਚਲਾਗਾ ਜੋਗ ਅਕਾਲ ਆ ਇਹਨਾਂ ਬੱਚਿਆਂ ਨੇ ਵੀ ਕਰਨਾ ਚਾਹੀਦਾ ਆ ਕਿ ਚਲੋ ਆਪਾਂ ਹੋਰ ਤਾਂ ਸਾਰਾ ਕੁਝ ਬਹੁਤ ਕਰਦੇ ਆ ਕਿ ਇਹਨਾਂ ਜਿਹੜੇ ਮਹਾਤੜ ਪਰਿਵਾਰ ਆ ਜਿਹੜੇ ਨਹੀਂ ਕਰੀ ਸਕਦੇ ਕੁਛ ਨਹੀਂ ਇੰਨੀ ਠੰਡ ਦੇ ਉਸ ਦੇਖੋ ਝੁੱਗੀਆਂ ਦੇ ਵਿੱਚ ਰਹਿਣਾ ਬਹੁਤ ਔਖੀ ਗੱਲ ਆ ਜਿੱਦਾਂ ਤੇ ਇਹਨੂੰ ਦੇਖਦੇ ਹੋਏ ਮੇਰਾ ਮੇਰੀ ਇੱਛਾ ਸੀ ਕਿ ਮੈਂ ਨਾ ਬੱਚਿਆਂ ਨੂੰ ਨਾਲ ਗੱਲ ਕਰੀ ਬਣਾਵਾ ਇੱਕ ਗੱਲ ਗੌਰੇ ਤਲਬ ਹੈਗੀ ਆ ਕਿ ਅਮੀਰ ਬੱਚੇ ਦੇ ਜਦੋਂ ਬੱਚਿਆਂ ਨੂੰ ਹਰ ਕੋਈ ਪਿਆਰ ਕਰਦਾ ਹੈਗਾ ਵਾ ਕਿ ਹੁੰਦਾ ਚੜਦਾ ਹੈਗਾ ਤੁਸੀਂ ਗਰੀਬ ਬੱਚੇ ਅੱਜ ਬੜੇ ਆਪਣੇ ਬੱਚਿਆਂ ਦੀ ਤਰ੍ਹਾਂ ਮਿਲ ਕੇ ਇਹਨਾਂ ਨੂੰ ਚੁੰਮਿਆ ਜਟਿਆ ਔਰ ਪਿਆਰ ਕੀਤਾ ਔਰ ਇਹਨਾਂ ਨੂੰ ਜਿਹੜੇ ਜ਼ਰੂਰਤਾਂ ਚੀਜ਼ਾਂ ਦਿੱਤੀਆਂ ਤੁਸੀਂ ਅਸਲ ਵਿੱਚ ਢੇਡੂ ਇਲਾਕੇ ਵਿੱਚ ਖੜੇ ਆ ਇਸ ਤੋਂ ਇਲਾਵਾ ਹੋਰ ਵੀ ਆਸ-ਪਾਸ ਪਿੰਡਾਂ ਚ ਗਏ ਸੀ ਹਾਂਜੀ ਕਾਫੀ ਪਿੰਡਾਂ ਦੇ ਵਿੱਚ ਮੈਂ ਹੋ ਕੇ ਆਈਆਂ ਜਿੱਥੇ ਵੀ ਮੈਨੂੰ ਇੱਦਾਂ ਦੇ ਪਰਿਵਾਰ ਦੇ ਸੀ ਆ ਮੈਂ ਉੱਥੇ-ਉੱਥੇ ਜਾ ਕੇ ਜਿੱਦਾਂ ਇਹ ਜਿਹੜਾ ਪ੍ਰੋਗਰਾਮ ਕੀਤਾ ਆ ਔਰ ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵੱਸਦਾ ਆ ਜੇਕਰ ਅਸੀਂ ਨਾ ਬੱਚਿਆਂ ਨੂੰ ਕੋਸ਼ ਕਰਦੇ ਤੁਸੀਂ ਦੇਖੋ ਬੱਚਿਆਂ ਦੇ ਮੋੜਾ ਤੇ ਕਿੰਨੀ ਕੁਛ ਆ ਕੇ ਸਰ ਨੂੰ ਮੈਡਮ ਮਿਲਣਾ ਆਇਆ ਸਾਡੇ ਲਈ ਇਹਨਾਂ ਕੁਛ ਕਰਨ ਆਏ ਆ ਇਹ ਨਾ ਬੱਚਿਆਂ ਦੀਆਂ ਦੁਆਵਾਂ ਸਦਕਾ ਹੀ ਅਸੀਂ ਜਿਹੜੇ ਤੁਰੇ ਫਿਰਦੇ ਆ ਇਹ ਸਾਡੀ ਤਰੱਕੀ ਦਾ ਕਾਰਨ ਜਿਹੜੇ ਬੱਚੇ ਹੀ ਆ ਅਸੀਂ ਕਿੰਨੇ ਰੱਬ ਰੂਪੀ ਬੱਚੇ ਇਹਨਾਂ ਦਾ ਆਸ਼ੀਰਵਾਦ ਜਰੂਰ ਹਰ ਇੱਕ ਨੂੰ ਲੈਣਾ ਚਾਹੀਦਾ ਤੁਸੀਂ ਝੁੱਗੀਆਂ ਝੋਪਣੇ ਵਿੱਚ ਅੱਜ ਗਏ ਹੈਗੇ ਉੱਥੇ ਜਾ ਜਾ ਕੇ ਬੱਚਿਆਂ ਨੂੰ ਸਮਾਨ ਦਿੱਤਾ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਮਿਲੇ ਜੀ ਕੀ ਮਹਿਸੂਸ ਕੀਤਾ ਕਿਸ ਤਰ੍ਹਾਂ ਲੱਗਾ ਕਿ ਇੱਥੇ ਇੱਕ ਇੱਕ ਅਲੀਸ਼ਾਨ ਘਰਾਂ ਵਿੱਚ ਲੋਕ ਰਹਿੰਦੇ ਹੈਗੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈਗਾ ਇਹ ਕਿਸ ਤਰ੍ਹਾਂ ਆਪਣਾ ਜੀਵਨ ਬਿਸ਼ਰ ਕਰ ਰਹੇ ਹੈਗੇ ਔਰ ਇਹਨਾਂ ਦੇ ਮੈਂ ਤਾਂ ਕਿੰਨੀਆਂ ਜਿਹੜੇ ਲੋਕ ਚੰਗੀਆਂ ਘਰਾਂ ਦੇ ਵਿੱਚ ਜੀਵਨ ਬਸਰ ਕਰ ਰਹੇ ਆ ਇਹਨਾਂ ਬੱਚਿਆਂ ਦਾ ਉਹ ਜ਼ਰੂਰ ਧਿਆਨ ਕਰਨ ਜਿਹੜੀਆਂ ਸੰਸਥਾਵਾਂ ਮੈਂ ਇਹਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਾਂਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਗਰੀਬਾਂ ਮਾਤੜਾਂ ਵੱਲ ਪਿਆ ਇਹਨਾਂ ਨੂੰ ਕਿਆਸਤ ਕਰ ਦਿਓ ਇਹਨਾਂ ਦੇ ਬੱਚਿਆਂ ਨੂੰ ਵੀ ਖੁਸ਼ੀ ਮਿਲ ਸਕੇ ਇਹਨਾਂ ਦੇ ਬੱਚਿਆਂ ਦੇ ਚਿਹਰਿਆਂ ਤੇ ਜਿੱਦਾਂ ਅੱਜ ਖੁਸ਼ੀ ਮਿਲੀ ਮੈਂ ਕਹਿੰਦੀ ਜਿੱਥੇ-ਜਿੱਥੇ ਸਾਡੇ ਮਜ਼ਦੂਰ ਪਰਿਵਾਰ ਬੈਠੇ ਆ ਉਹਨਾਂ ਦੇ ਬੱਚਿਆਂ ਨੂੰ ਇਹ ਜਿਹੜਾ ਅਸੀਂ ਆਸ਼ੀਰਵਾਦ ਦਈਏ ਜੀ ਬਿਲਕੁਲ ਜੀ ਅਸੀਂ ਵੀ ਨੋਟ ਕੀਤਾ ਕਿ ਜਦੋਂ ਤੁਸੀਂ ਆਏ ਤਾਂ ਬੱਚੇ ਦੂਰੋਂ ਦੂਰੋਂ ਤੁਹਾਨੂੰ ਦੇਖ ਕੇ ਜੋ ਕੁਝ ਬੱਚੇ ਕੱਪੜੇ ਪ੍ਰਾਪਤ ਕਰ ਰਹੇ ਸੀਗੇ ਤੇ ਦੂਰੋਂ ਦੇ ਕੋਈ ਬੱਚੇ ਭੱਜੇ ਆਏ ਸਾਡੇ ਵੱਲ ਉਹਨਾਂ ਦੇ ਚਿਹਰੇ ਤੇ ਖੁਸ਼ੀ ਝਲਕ ਰਹੀ ਸੀਗੀ ਕੀ ਆਉਣ ਵਾਲੇ ਸਮੇਂ ਵਿੱਚ ਵੀ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਿਆਰ ਕੀਤਾ ਜਾਂਦਾ ਰਹੇਗਾ ਨਹੀਂ ਮੇਰਾ ਹਰ ਸਾਲ ਇਹੀ ਆਪਣਾ ਅਲਾ ਹੁੰਦਾ ਹੈ ਜਿੱਥੇ ਵੀ ਸਾਡੇ ਇਹ ਪਰਿਵਾਰ ਰਹਿੰਦੇ ਆ ਮੈਂ ਹਰ ਵਾਰ ਲੋਹੜੀ ਦੀ ਖੁਸ਼ੀ ਜਿਹੜੀ ਇਹਨਾਂ ਬੱਚਿਆਂ ਦੇ ਨਾਲ ਸਾਂਝੀ ਕਰਦੀ ਆ ਤੇ ਆਉਣ ਵਾਲਾ ਟਾਈਮ ਵੀ ਇਹਨਾਂ ਦੇ ਅਸ਼ੀਰਵਾਦ ਇਦਾਂ ਰਹੇ ਤੇ ਮੈਂ ਇਹ ਤੋਂ ਵੀ ਵੱਧ ਝੜ ਕੇ ਕਰਾਂਗੀ ਕਿ ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਔਰ ਸਾਨੂੰ ਵੀ ਤੰਦਰੁ ਮੈਂ ਕਿ ਨਹੀਂ ਰੱਬ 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 ਰੂਹੀ ਇਹਨਾਂ ਦੇ ਵਿੱਚ ਨਜ਼ਰ ਆ ਰਹੀ ਹੈ ਜੀ